ਸਭ ਤੋਂ ਪਹਿਲਾਂ ਤਾਂ ਅੱਜ ਪਰਮਾਤਮਾ ਦਾ ਆਸ਼ੀਰਵਾਦ ਲੇਤਾ ਤੁਸੀਂ ਜਿਹੜੇ ਬਾਗਦੋੜ ਤੇ ਰਹੇਗੇ ਤੇ ਨਾਰਾਇਣ ਜੀ ਜੀ ਆਸ਼ੀਰਵਾਦ ਦੇ ਰਹੇਗੇ ਜੀ ਜੀ ਆਸ਼ੀਰਵਾਦ ਜੀ ਵਿਸ਼ੇਸ਼ ਤੌਰ ਤੇ ਅੱਜ ਆਸ਼ੀਰਵਾਦ ਦੇਣ ਪਨ ਜੀ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਨੈਸ਼ਨਲ ਕਨਵੈਨਰ ਸ਼੍ਰੀ ਗਿੰਦ ਕੇਸ਼ਰੀਵਾਲ ਜੀ ਆਮਾਦੀ ਪਾਰਟੀ ਪੰਜਾਬ ਪੂਰੇ ਦੇਸ਼ ਦੀ ਜਿਹੜੀ ਬਾਗਦੋੜ ਜਿਨ੍ਹਾਂ ਨੇ ਦੇਖੀ ਤੇ ਸਾਡੇ ਵਰਗੇ ਲੱਖਾਂ ਨੌਜਵਾਨ ਜਿਹੜੇ ਉਹਨਾਂ ਨੂੰ ਦੇਖ ਕੇ ਰਾਜਨੀਤੀ ਦੇ ਵਿੱਚ ਆਏ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਨਾਲ ਜੋੜਿਆ ਤੇ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਮਿਹਨਤ ਕੀਤੀ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਕਦੇ ਐਮਸੀ ਜਾਂ ਸਰਪੰਚੀ ਦਾ ਵੀ ਸੁਪਨਾ ਨਹੀਂ ਸੀ ਦੇਖਿਆ ਨਾ ਉਹਨਾਂ ਦੇ ਮਾਪੇ ਨਾ ਕੋਈ ਪਛੋਕੜ ਰਾਜਨੀਤੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੇ ਇਹਨਾਂ ਮਾਣ ਬਖਸ਼ਿਆ ਜਿੱਥੇ ਸਰਕਾਰ ਬਣਦੇ ਸਾਰ ਪੰਜਾਬ ਸਟੇਟ ਇੰਡਸਟਰੀਅਲ ਕਾਰਪੋਰੇਸ਼ਨ ਉਹਦੇ ਵਿੱਚ ਮੈਨੂੰ ਬਤੌਰ ਡਾਇਰੈਕਟਰ ਜਿਹੜੀ ਪਦਵੀ ਦਿੱਤੀ ਨਾਲ ਉਸ ਤੋਂ ਬਾਅਦ 2025 ਦੇ ਵਿੱਚ ਐਮਸੀ ਜਿਹੜਾ ਪਟਿਆਲਾ ਸ਼ਹਿਰ ਤੋਂ ਬਣਾਇਆ ਟਿਕਟ ਦਿੱਤੀ ਇਸ ਤੋਂ ਇਲਾਵਾ ਅੱਜ ਜਿਹੜਾ ਇੱਕ ਲੰਮਾ ਸਮਾਂ 8 ਸਾਲ ਜ਼ਿਲ੍ਹੇ ਦੀ ਪ੍ਰਧਾਨਗੀ ਤਿੰਨ ਟਰਮਾਂ ਕੀਤੀਆਂ ਸੇਵਾ ਕਰਦੇ ਦਾ ਮਾਨ ਜਿਹੜਾ ਪਾਰਟੀ ਨੇ ਅੱਜ ਮੈਨੂੰ ਬਖਸ਼ਿਆ ਕਿ ਅੱਜ ਪਲੈਨਿੰਗ ਬੋਰਡ ਜ਼ਿਲ੍ਹਾ ਪਟਿਆਲਾ ਦੇ ਯੋਜਨਾ ਬਣਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੇਰੇ ਮੋਢਿਆਂ ਤੇ ਪਈ ਹੈ ਸੋ ਸਮੁੱਚੀ ਲੀਡਰਸ਼ਿਪ ਸਾਡੇ ਪ੍ਰਧਾਨ ਸ਼੍ਰੀ ਅਮਨ अरोड़ा ਜੀ ਸਾਡੇ ਪੰਜਾਬ ਦੇ ਪਰਿਵਾਰੀ ਸ਼੍ਰੀ ਮਨੀਸ਼ ਸੋਧਿਆ ਜੀ ਇਸ ਸਮੁੱਚੀ ਲੀਡਰਸ਼ਿਪ ਦਾ ਸਾਰੇ ਐਮਐਲਏ ਸਹਿਬਾਨ ਸਾਡੇ ਸਾਰੇ ਮੰਤਰੀ ਸਹਿਬਾਨ ਸਾਰੇ ਅੱਜ ਬਲੇਸਿਸ ਦੇ ਕੇ ਗਏ ਨੇ ਫੋਨ ਨਹੀਂ ਕਿਉਂਕਿ ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਕਲੋਨੀ ਹਰ ਇੱਕ ਵਾਰਡ ਦੇ ਵਿੱਚ ਨਵੀਆਂ ਸੜਕਾਂ ਨਵੇਂ-ਨਵੇਂ ਜਿਹੜੇ ਪ੍ਰੋਜੈਕਟ ਉਹ ਜਿਹੜੇ ਸ਼ੁਰੂ ਹੋਏ ਪਏ ਨੇ ਐਮਐਲਏ ਸਾਹਿਬ ਮੰਤਰੀ ਸਹਿਬਾਨਾਂ ਨੇ ਜਾ ਕੇ ਉਹਨਾਂ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਉਹ ਕਰਨ ਦੇ ਵਿੱਚ ਵਿਅਸਤ ਨੇ ਜਿਹੜੇ ਐਮਐਲਏ ਸਾਥੀ ਆਏ ਉਹਨਾਂ ਦੇ ਰਜਾਈਵੇਂ ਵੀ ਉਹਨਾਂ ਨੇ ਆਈ ਦੱਸਿਆ ਕਿ ਤਾਂ ਕਿ ਉਦਘਾਟਨ ਦੇ ਜਿਹੜੇ ਕੰਮ ਨੇ ਅੱਜ ਪੰਜਾਬ ਜਿਹੜਾ ਉਹ ਤਰੱਕੀ ਦੀ ਰਾਹ ਤੇ ਬੜੇ ਲੰਮੇ ਸਮੇਂ ਬਾਅਦ 20 ਸਾਲ ਬਾਅਦ ਜੇ ਅੱਜ ਗੱਲ ਕਰੀਏ ਕਿ ਇੱਕ ਚੰਗੀ ਸਰਕਾਰ ਆਮ ਆਦਮੀ ਪਾਰਟੀ ਦੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਖਾਏ ਰਸਤਿਆਂ ਤੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਆਪਣਾ ਹੁੰਦਾ ਜਿਹੜਾ ਅੱਜ ਕੰਮ ਕਰ ਰਹੀ ਹੈ ਤੇ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਤੁਸੀਂ ਦੇਖੋ ਕਿ ਪਿਛਲੇ 20 ਸਾਲ ਦੇ ਵਿੱਚ ਜਿਹੜਾ ਨਸ਼ੇ ਦਾ ਬਹੁਤ ਵੱਡਾ ਇੱਕ ਜਾਲ ਪੂਰੇ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਹ ਪਣ ਪਿਆ ਉਹਨਾਂ ਦੀ ਸਰਕਾਰਾਂ ਦੇ ਦੌਰਾਨ ਅੱਜ ਯੁੱਧ ਨਸ਼ੇ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਛੇੜਿਆ ਓਏ ਮੁਹਿੰਮ ਹਰ ਇੱਕ ਪਿੰਡ ਹਰ ਇੱਕ ਗਲੀ ਦੇ ਵਿੱਚ ਜਿਹੜੀ ਚੱਲ ਰਹੀ ਹੈ ਨਸ਼ੇ ਦਾ ਜਿਹੜਾ ਲੱਕ ਪਿਛਲੀਆਂ ਸਰਕਾਰਾਂ ਦੇ ਆਗੂਆਂ ਨੇ ਕਿਹਾ ਸੀ ਕਿ ਅਸੀਂ ਤੋੜਾਂਗੇ ਉਹਨਾਂ ਤੋਂ ਤਾਂ ਟੁੱਟਿਆ ਨਹੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੱਖ ਵੀ ਤੋੜ ਤੇ ਜੜੋ ਖਤਮ ਕਰਨ ਦਾ ਜਿਹੜਾ ਪ੍ਰਯਾਸ ਹੈ ਉਹ ਇਕੱਲੇ ਕਾਗਜ਼ਾਂ ਦੇ ਵਿੱਚ ਨਹੀਂ ਇਹਨੂੰ ਜ਼ਮੀਨੀ ਹਕੀਕਤ ਤੇ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਤੇ ਵਾਰਡ ਡਿਫੈਂਸ ਕਮੇਟੀ ਦੇ ਨੋਂ ਤੋਂ ਜਿਹੜਾ ਬਣਾਇਆ ਇਹ ਇੱਕ ਗੱਲ ਸਾਫ਼ ਹੈ ਕਿ ਪੰਜਾਬ ਸਰਕਾਰ ਦੀ ਜਿਹੜੀ ਨੀਅਤ ਉਹ ਬਿਲਕੁਲ ਸਾਫ਼ ਹੈ ਤੇ ਤਰੱਕੀ ਵਾਲੀ ਡਵੈਲਪਮੈਂਟ ਦੀ ਜਿਹੜੀ ਨੀਤੀ ਹੈ ਉਹਦੇ ਤਹਿਤ ਕੰਮ ਕਰ ਰਹੀ ਹੈ ਸੋ ਮੀਡੀਆ ਸਾਥੀ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ ਸਾਡੇ ਪਾਰਟੀ ਦੇ ਵੋਲੰਟੀਅਰ ਸਾਥੀ ਮੈਨੂੰ ਪਿਆਰ ਕਰਨ ਵਾਲੇ ਪਟਿਆਲਵੀ ਜੋ ਵੀ ਇੱਥੇ ਅੱਜ ਸਾਥੀ ਪਹੁੰਚੇ ਉਹਨਾਂ ਦਾ ਮੈਂ ਦਿਲਦਿਆਂ ਕਰਾਂਗੇ ਤੋਂ ਧੰਨਵਾਦ ਕਰਦਾ ਤੇ ਨਾਲ ਮੈਂ ਭਰੋਸਾ ਦਿਵਾਉਣਾ ਕਿ ਜਿਹੜੀ ਜ਼ਿੰਮੇਵਾਰੀ ਪਾਰਟੀ ਵੱਲੋਂ ਮੈਨੂੰ ਸੌਂਪੀ ਗਈ ਹੈ ਜ਼ਿਲ੍ਹਾ ਯੋਜਨਾ ਬੋਰਡ ਦੀ ਉਹ ਜ਼ਿੰਮੇਵਾਰੀ ਮੈਂ ਪੂਰੀ ਇਮਾਨਦਾਰੀ ਦੇ ਨਾਲ ਤੈਅ ਦਿਲੋਂ 24 ਘੰਟੇ 7 ਦਿਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹਦੇ ਨਾਲ ਨਾਲ ਜਿਹੜੇ ਪਾਰਟੀ ਦੇ ਕੰਮ ਨੇ ਉਹ ਵੀ ਕਰਾਂਗਾ ਤੇ ਜਿਹੜੇ ਪਟਿਆਲੇ ਦੀ ਸਾਡੀ ਪਲੈਨਿੰਗ ਦੇ ਕੋਈ ਕੰਮ ਨੇ ਅਸੀਂ ਸਾਰੇ ਮੇਰੇ ਚੇਅਰਮੈਨ ਸਹਿਬਾਨ ਸਾਥੀ ਮੇਰੇ ਮੇਅਰ ਸਹਿਬਾਨ ਸਾਥੀ ਅਸੀਂ ਰਲ ਮਿਲ ਕੇ ਪਟਿਆਲੇ ਦੀ ਤਰੱਕੀ ਵਾਸਤੇ ਸਾਡੇ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਅਸੀਂ ਰਲ ਕੇ ਪਟਿਆਲੇ ਦੀ ਤਰੱਕੀ ਵਾਸਤੇ ਲਗਾਤਾਰ ਜਿਹੜੇ ਪ੍ਰਯਾਸ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਟਿਆਲਾ ਸੰਭਰੀ ਇੱਕ ਦੇ ਬਣਾਉਂਦਾ ਮੈਂ ਕਹਿੰਦਾ ਰਾਜ ਜਿਹੜਾ ਸੜਕਾਂ ਦਾ ਤੁਸੀਂ ਗੈਰੇਜ ਦੇ ਕੇ ਨੀਂ ਸਿੱਧਾ ਜੋੜਨਾ ਮੋੜ ਲਓ ਤੁਸੀਂ ਚੇਅਰਮੈਨ ਦੀ ਕੁਰਸੀ ਤੇ ਬੈਠੇ ਹੋ ਤੇ ਹੋਰ ਕਿਹੜੇ ਕਿਹੜੇ ਫਲਾਨ ਪਟਿਆਲੇ ਦੇ ਪਿਆਰੇ ਦੇ ਦੇਖੋ ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਜਿਹੜਾ ਪਟਿਆਲਾ ਨੇ ਇੱਕ ਐਲੀਵੇਟਡ ਰੋਡ ਆਪਾਂ ਨੂੰ ਸਭ ਤੋਂ ਵੱਡੀ ਜ਼ਰੂਰਤ ਹੈ ਕਿ ਜਿਹੜਾ ਪੁਲ ਬੱਸ ਸਟੈਂਡ ਤੋਂ ਆਪਣਾ ਦੁਕਾਨਵਾਰਨ ਵਾਲੇ ਪਾਸੇ ਇੰਨੇ ਆ ਕਿ ਇੱਥੇ ਬੋਟਲ ਨੈਕ ਬਣ ਜਾਂਦੀ ਹੈ ਸਭ ਤੋਂ ਪਹਿਲਾਂ ਜਿਹੜਾ ਸੋਚਣ ਵਾਲਾ ਤੇ ਸੈਕਿੰਡ ਕਿ ਪਟਿਆਲਾ ਸ਼ਹਿਰ ਨੂੰ ਗੰਦਗੀ ਮੁਕਤ ਕਰਨ ਵਾਸਤੇ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਕਾਰਪੋਰੇਸ਼ਨ ਤੇ ਸਾਡੇ ٹرسٹ ਦੇ ਨਾਲ ਰਲ ਕੇ ਅਸੀਂ ਸਾਰੇ ਯੋਜਨਾਬੰਦੀ ਬਣਾਵਾਂਗੇ ਕਿ ਕਿਵੇਂ ਪਟਿਆਲਾ ਨੂੰ ਗੰਦਗੀ ਤੋਂ ਜਿਹੜੀ ਰਾਤ ਮਿਲ ਸਕਦੀ ਹੈ ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਦੀ ਸਰਕਾਰ ਬਣੀ ਹੈ ਲਗਾਤਾਰ ਕਈ ਲੱਖ ਬੂਟੇ ਕਈ ਕਰੋੜਾਂ ਬੂਟੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਲੱਗਦੇ ਨੇ ਸੋ ਅਸੀਂ ਇਹਦੇ ਵਿੱਚ ਲੋਕਾਂ ਦੀ ਜਿਹੜੀ ਸ਼ਮੂਲੀਅਤ ਨਾਲ ਉਹ ਲਾਜ਼ਮੀ ਕਰਾਂਗੇ ਕਿ ਹਰ ਘਰ ਵਾਲੇ ਇੱਕ ਰੁੱਖ ਹਰ ਘਰ ਇੱਕ ਲਾਵੇ ਇੱਕ ਰੁੱਖ ਦੀ ਜਿਹੜੀ ਮੁਹਿੰਮ ਉਹ ਆਪਣੇ ਬੱਚਿਆਂ ਵਾਂਗੂ ਉਹ ਪਾਲਣ ਤਾਂ ਕਿ ਜਿਹੜਾ ਵਾਤਾਵਰਨ ਹੈ ਤੁਸੀਂ ਦੇਖੋ ਅੱਜ ਪੂਰੀ ਦੁਨੀਆ ਜਿਹੜੀ ਆ ਤਰਸਤ ਹੈ ਵਾਤਾਵਰਨ ਪ੍ਰਦੂਸ਼ਣ ਕਰਕੇ ਸੋ ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਤੇ ਜਨ ਮੁਹਿੰਮ ਜਿਹੜੀ ਬਣਾਣੀ ਪਊਗੀ ਸੋ ਅਸੀਂ ਰਲ ਕੇ ਜਿਹੜਾ ਇਹ ਉਪਰਾਲਾ ਕਰਾਂਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਨਾਲ ਜੋੜਿਆ ਤੇ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਮਿਹਨਤ ਕੀਤੀ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਕਦੇ ਐਮਸੀ ਜਾਂ ਸਰਪੰਚੀ ਦਾ ਵੀ ਸੁਪਨਾ ਨਹੀਂ ਸੀ ਦੇਖਿਆ ਨਾ ਉਹਨਾਂ ਦੇ ਮਾਪੇ ਨਾ ਕੋਈ ਪਛੋਕੜ ਰਾਜਨੀਤੀ ਦੇ ਵਿੱਚ ਅੱਜ ਆਮ ਆਦੀ ਪਾਰਟੀ ਨੇ ਇਹਨਾਂ ਮਾਨ ਬਖਸ਼ਿਆ ਜਿੱਥੇ ਸਰਕਾਰ ਬਣਦੇ ਸਾਰ ਪੰਜਾਬ ਸਟੇਟ ਇੰਡਸਟਰੀਅਲ ਕਾਰਪੋਰੇਸ਼ਨ ਜਿੱਤੇ ਵਿੱਚ ਮੈਨੂੰ ਬਤੌਰ ਡਾਇਰੈਕਟਰ ਜਿਹੜੀ ਪਦਵੀ ਦਿੱਤੀ ਨਾਲ ਉਸ ਤੋਂ ਬਾਅਦ 2025 ਦੇ ਵਿੱਚ ਐਮਸੀ ਜਿਹੜਾ ਪਟਿਆਲਾ ਸ਼ਹਿਰ ਤੋਂ ਬਣਾਇਆ ਟਿਕਟ ਦਿੱਤੀ ਇਸ ਤੋਂ ਇਲਾਵਾ ਅੱਜ ਜਿਹੜਾ ਇੱਕ ਲੰਮਾ ਸਮਾਂ 8 ਸਾਲ ਜ਼ਿਲ੍ਹੇ ਦੀ ਪ੍ਰਧਾਨਗੀ ਤਿੰਨ ਟਰਮਾਂ ਕੀਤੀਆਂ ਸੇਵਾ ਕਰਦੇ ਦਾ ਮਾਨ ਜਿਹੜਾ ਪਾਰਟੀ ਨੇ ਅੱਜ ਮੈਨੂੰ ਬਖਸ਼ਿਆ ਕਿ ਅੱਜ ਪਲੈਨਿੰਗ ਬੋਰਡ ਜ਼ਿਲ੍ਹਾ ਪਟਿਆਲਾ ਦੇ ਯੋਜਨਾ ਬਣਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੇਰੇ ਮੋਢਿਆਂ ਤੇ ਪਈ ਹੈ ਸੋ ਸਮੁੱਚੀ ਲੀਡਰਸ਼ਿਪ ਸਾਡੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਪਰਿਵਾਰੀ ਸ਼੍ਰੀ ਮਨੀਸ਼ ਸੋਧਿਆ ਜੀ ਤੇ ਸਮੁੱਚੀ ਲੀਡਰਸ਼ਿਪ ਦਾ ਸਾਰੇ ਐਮਐਲਏ ਸਹਿਬਾਨ ਸਾਡੇ ਸਾਰੇ ਮੰਤਰੀ ਸਹਿਬਾਨ ਸਾਰੇ ਅੱਜ ਬਲੇਸਿਸ ਦੇ ਕੇ ਗਏ ਨੇ ਫੋਨ ਨਹੀਂ ਕਿਉਂਕਿ ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਕਲੋਨੀ ਹਰ ਇੱਕ ਵਾਰਡ ਦੇ ਵਿੱਚ ਨਵੀਆਂ ਸੜਕਾਂ ਨਵੇਂ-ਨਵੇਂ ਜਿਹੜੇ ਪ੍ਰੋਜੈਕਟ ਉਹ ਜਿਹੜੇ ਸ਼ੁਰੂ ਹੋਏ ਪਏ ਨੇ ਐਮਐਲਏ ਸਾਹਿਬ ਮੰਤਰੀ ਸਾਹਿਬਾਨਾ ਨੇ ਜਾ ਕੇ ਉਹਨਾਂ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਉਹ ਕਰਨ ਦੇ ਵਿੱਚ ਵਿਅਸਤ ਨੇ ਜਿਹੜੇ ਐਮਐਲਏ ਸਾਥੀ ਆਏ ਉਹਨਾਂ ਦੇ ਰਜਾਈਵੇਂ ਵੀ ਉਹਨਾਂ ਨੇ ਆਈ ਦੱਸਿਆ ਕਿ ਜਾ ਕੇ ਉਦਘਾਟਨ ਦੇ ਜਿਹੜੇ ਕੰਮ ਨੇ ਅੱਜ ਪੰਜਾਬ ਜਿਹੜਾ ਉਹ ਤਰੱਕੀ ਦੀ ਰਾਹ ਤੇ ਬੜੇ ਲੰਮੇ ਸਮੇਂ ਬਾਅਦ 20 ਸਾਲ ਬਾਅਦ ਜੇ ਅੱਜ ਗੱਲ ਕਰੀਏ ਕਿ ਇੱਕ ਚੰਗੀ ਸਰਕਾਰ ਆਮ ਆਦਮੀ ਪਾਰਟੀ ਦੀ ਜੀ ਆਰਵਿੰਦ ਕੇਜਰੀਵਾਲ ਜੀ ਦੇ ਦਿਖਾਏ ਰਸਤਿਆਂ ਤੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਆਪਣਾ ਹੁੰਦਾ ਜਿਹੜਾ ਅੱਜ ਕੰਮ ਕਰ ਰਹੀ ਹੈ ਤੇ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਤੁਸੀਂ ਦੇਖੋ ਕਿ ਪਿਛਲੇ 20 ਸਾਲ ਦੇ ਵਿੱਚ ਜਿਹੜਾ ਨਸ਼ੇ ਦਾ ਬਹੁਤ ਵੱਡਾ ਇੱਕ ਜਾਲਪੁਰੇ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਹ ਬਣ ਪਿਆ ਉਹਨਾਂ ਦੀ ਸਰਕਾਰਾਂ ਦੇ ਦੌਰਾਨ ਅੱਜ ਯੁੱਧ ਨਸ਼ੇ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਛੇੜਿਆ ਓਏ ਮੁਹਿੰਮ ਹਰ ਇੱਕ ਪਿੰਡ ਹਰ ਇੱਕ ਗਲੀ ਦੇ ਵਿੱਚ ਜਿਹੜੀ ਚੱਲ ਰਹੀ ਹੈ ਨਸ਼ੇ ਦਾ ਜਿਹੜਾ ਲੱਕ ਪਿਛਲੀਆਂ ਸਰਕਾਰਾਂ ਦੇ ਆਗੂਆਂ ਨੇ ਕਿਹਾ ਸੀ ਕਿ ਅਸੀਂ ਤੋੜਾਂਗੇ ਉਹਨਾਂ ਤੋਂ ਤਾਂ ਟੁੱਟਿਆ ਨਹੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੱਕ ਵੀ ਤੋੜ ਤੇ ਜੜੋਂ ਖਤਮ ਕਰਨ ਦਾ ਜਿਹੜਾ ਪ੍ਰਯਾਸ ਹੈ ਉਹ ਇਕੱਲੇ ਕਾਗਜ਼ਾਂ ਦੇ ਵਿੱਚ ਨਹੀਂ ਇਹਨੂੰ ਜ਼ਮੀਨੀ ਹਕੀਕਤ ਹੈ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਤੇ ਵਾਰਡ ਡਿਫੈਂਸ ਕਮੇਟੀ ਦੇ ਨੋਂ ਤੋਂ ਜਿਹੜਾ ਬਣਾਇਆ ਇਹ ਇੱਕ ਗੱਲ ਸਾਫ਼ ਹੈ ਕਿ ਪੰਜਾਬ ਸਰਕਾਰ ਦੀ ਜਿਹੜੀ ਨੀਅਤ ਉਹ ਬਿਲਕੁਲ ਸਾਫ਼ ਹੈ ਤੇ ਤਰੱਕੀ ਵਾਲੀ ਡਵੈਲਪਮੈਂਟ ਦੀ ਜਿਹੜੀ ਨੀਤੀ ਹੈ ਉਹਦੇ ਤਹਿਤ ਕੰਮ ਕਰ ਰਹੀ ਹੈ ਸੋ ਮੀਡੀਆ ਸਾਥੀ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ ਸਾਡੇ ਪਾਰਟੀ ਦੇ ਵਲੰਟੀਅਰ ਸਾਥੀ ਮੈਨੂੰ ਪਿਆਰ ਕਰਨ ਵਾਲੇ ਪਟਿਆਲਵੀ ਜੋ ਵੀ ਇੱਥੇ ਅੱਜ ਸਾਥੀ ਪਹੁੰਚੇ ਉਹਨਾਂ ਦਾ ਮੈਂ ਦਿਲਦਿਆਂ ਕਰ ਰਹੀ ਹਾਂ ਤੋਂ ਧੰਨਵਾਦ ਕਰਦਾ ਤੇ ਨਾਲ ਮੈਂ ਭਰੋਸਾ ਦਿਵਾਉਣਾ ਕਿ ਜਿਹੜੀ ਜ਼ਿੰਮੇਵਾਰੀ ਪਾਰਟੀ ਵੱਲੋਂ ਮੈਨੂੰ ਸੌਂਪੀ ਗਈ ਹੈ ਜ਼ਿਲ੍ਹਾ ਯੋਜਨਾ ਬੋਰਡ ਦੀ ਉਹ ਜ਼ਿੰਮੇਵਾਰੀ ਮੈਂ ਪੂਰੀ ਇਮਾਨਦਾਰੀ ਦੇ ਨਾਲ ਤੇ ਦਿਲੋਂ 24 ਘੰਟੇ 7 ਦਿਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹਦੇ ਨਾਲ-ਨਾਲ ਜਿਹੜੇ ਪਾਰਟੀ ਦੇ ਕੰਮ ਨੇ ਉਹ ਵੀ ਕਰਾਂਗਾ ਤੇ ਜਿਹੜੇ ਪਟਿਆਲੇ ਦੀ ਸਾਡੀ ਪਲੈਨਿੰਗ ਦੇ ਕੋਈ ਕੰਮ ਨੇ ਅਸੀਂ ਸਾਰੇ ਮੇਰੇ ਚੇਅਰਮੈਨ ਸਹਿਬਾਨ ਸਾਥੀ ਪੇਰੇ ਮੇਅਰ ਸਹਿਬਾਨ ਸਾਥੀ ਅਸੀਂ ਰਲ ਮਿਲ ਕੇ ਪਟਿਆਲੇ ਦੀ ਤਰੱਕੀ ਵਾਸਤੇ ਸਾਡੇ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਅਸੀਂ ਰਲ ਕੇ ਪਟਿਆਲੇ ਦੀ ਤਰੱਕੀ ਵਾਸਤੇ ਲਗਾਤਾਰ ਜਿਹੜੇ ਪ੍ਰਯਾਸ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਟਿਆਲਾ ਨੰਬਰ 1 ਤੇ ਬਣਾ ਲਵਾਂਗੇ ਲਾਲ ਜਿਹੜਾ ਸੜਕਾਂ ਦਾ ਤੁਸੀਂ ਗੈਰੇਜ ਬੈਕ ਨੂੰ ਸਿੱਧਾ ਜੋੜਨਾ ਮੋੜ ਲਓ ਤੁਸੀਂ ਚੇਅਰਮੈਨ ਦੀ ਤੁਸੀਂ ਬੈਠੀ ਹੋ ਤੇ ਹੋਰ ਕਿਹੜੇ ਕਿਹੜੇ ਪਲਾਨ ਪਟਿਆਲੇ ਦੇ ਆ ਤੇ ਤੋਂ ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਜਿਹੜਾ ਪਲਿਆਣ ਇੱਕ ਐਲੀਵੇਟਡ ਰੋਡ ਆਪਾਂ ਨੂੰ ਸਭ ਤੋਂ ਵੱਡੀ ਜ਼ਰੂਰਤ ਹੈ ਕਿ ਜਿਹੜਾ ਪੁਲ বাস ਸਟੈਂਡ ਤੋਂ ਆਪਣਾ ਦੁੱਤਨ ਮਾਰਨ ਵਾਲੇ ਪਾਸੇ ਜਾਂਦੇ ਆ ਕਿ ਇੱਥੇ ਬੋਟਲ ਨੈਕ ਬਣ ਜਾਂਦੀ ਹੈ ਸਭ ਤੋਂ ਪਹਿਲਾਂ ਜਿਹੜਾ ਸੋਚਣ ਵਾਲਾ ਤੇ ਸੈਕਿੰਡ ਕਿ ਪਟਿਆਲਾ ਸ਼ਹਿਰ ਨੂੰ ਗੰਦਗੀ ਮੁਕਤ ਕਰਨ ਵਾਸਤੇ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਕਾਰਪੋਰੇਸ਼ਨ ਤੇ ਸਾਡੇ ਟਰਸਟ ਦੇ ਨਾਲ ਰਲ ਕੇ ਅਸੀਂ ਸਾਰੇ ਯੋਜਨਾਬੰਦੀ ਬਣਾਵਾਂਗੇ ਕਿ ਕਿਵੇਂ ਪਟਿਆਲਾ ਨੂੰ ਗੰਦਗੀ ਤੋਂ ਜਿਹੜੀ ਰਾਤ ਮਿਲ ਸਕਦੀ ਹੈ ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਦੀ ਸਰਕਾਰ ਬਣੀ ਹੈ ਲਗਾਤਾਰ ਕਈ ਲੱਖ ਬੂਟੇ ਕਈ ਕਰੋੜਾਂ ਬੂਟੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਲੱਗਦੇ ਨੇ ਸੋ ਅਸੀਂ ਇਹਦੇ ਵਿੱਚ ਲੋਕਾਂ ਦੀ ਜਿਹੜੀ ਸ਼ਮੂਲੀਅਤ ਨਾਲ ਉਹ ਲਾਜ਼ਮੀ ਕਰਾਂਗੇ ਕਿ ਹਰ ਘਰ ਵਾਲੇ ਇੱਕ ਰੁੱਖ ਹਰ ਘਰ ਇੱਕ ਲਾਵੇ ਇੱਕ ਰੁੱਖ ਦੀ ਜਿਹੜੀ ਮੁਹਿੰਮ ਉਹ ਆਪਣੇ ਬੱਚਿਆਂ ਵਾਂਗੂ ਉਹ ਪਾਲਣ ਤਾਂ ਕਿ ਜਿਹੜਾ ਵਾਤਾਵਰਨ ਹੈ ਤੁਸੀਂ ਦੇਖੋ ਅੱਜ ਪੂਰੀ ਦੁਨੀਆ ਜਿਹੜੀ ਆ ਤਰਸਤ ਹੈ ਵਾਤਾਵਰਨ ਪ੍ਰਦੂਸ਼ਣ ਕਰਕੇ ਸੋ ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਜਨ ਮੁਹਿੰਮ ਜਿਹੜੀ ਬਣਾਣੀ ਪਊਗੀ ਸੋ ਅਸੀਂ ਰਲ ਕੇ ਜਿਹੜਾ ਇਹ ਉਪਰਾਲਾ ਕਰਾਂਗੇ ਜੀ ਧੰਨਵਾਦ